ਆ ਗਏ ਆ ਗਏ ਕਹਿੰਦੇ ਆ ਗਿਆ। ਉਹ ਸਕਿਨ ਬਲੈਕ ਹੁੰਦੀ ਹੋਣੀ ਆ ਅੱਗੇ। ਕੀ ਹਾਲ ਚਾਲ ਆ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਆ ਸਾਰੇ ਜਾਣੇ ਵਧੀਆ ਹੋਗੇ ਤੇ ਆਪਾਂ ਪੂਰੇ ਘੈਂਟ ਆ। ਤੇ ਅੱਜ ਮੱਸਿਆ ਦਾ ਦਿਨ ਆ, ਆਪਾਂ ਚੱਲੇ ਆ ਬਾਬੇ ਦੇ ਝਾੜ ਸਾਹਿਬ, ਬਾਰਡਰ ਤੇ ਪੈ ਜਾਂਦਾ ਉਹ ਗਜਲਾਂ ਦੇ ਕੋਲ। ਤੇ ਆਓ ਤੁਹਾਨੂੰ ਵੀ ਦਰਸ਼ਨ ਮੇਲੇ ਕਰਾ ਕੇ ਲਿਆਉਣੇ ਆ ਜਿੰਨਾ ਬਲੌਗ ਬਣਿਆ। ਉਮੀਦ ਕਰਦੇ ਆ ਤੁਹਾਨੂੰ ਪਸੰਦ ਆਊਗਾ ਤੇ ਮਿਲਦੇ ਆ ਆਪਾਂ ਅੱਗੇ ਜਾ ਕੇ, ਤੁਹਾਨੂੰ ਨਾਲ ਨਾਲ ਵਿਖਾਉਂਦੇ ਰਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ। ਲਓ ਵੀ ਮਿੱਤਰੋ, ਆਪਾਂ ਗਏ ਜੇ ਪਹੁੰਚ ਤੇ ਮੋਟਰਸਾਈਕਲ ਕਰਕੇ ਆਪਾਂ ਪਾਰਕਿੰਗ ਤੇ ਤੁਰੇ ਜਾਂਦੇ ਆ ਗੁਰਦੁਆਰਾ ਸਾਹਿਬ ਨੂੰ। ਤੁਹਾਨੂੰ ਵੀ ਚੱਲ ਕੇ ਦਰਸ਼ਨ ਕਰਾਉਣੇ ਨਾਲ ਦੀ ਨਾਲ, ਜੁੜੇ ਰਹੋ ਵੀਡੀਓ ਦੇ ਨਾਲ, ਵਿਖਾਉਣੇ ਆ ਤੁਹਾਨੂੰ ਵੀ ਅੱਗੇ ਅੱਗੇ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਂਗੇ ਤੇ ਤੇ ਫੇਰ ਜਾਵਾਂਗੇ। ਸਰੋਵਰ ਥੱਲੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ। ਲਓ ਵੀ ਹੋ ਗਿਆ ਐਂਟਰੈਂਸ, ਲਓ ਜੀ ਪਹੁੰਚ ਚੁੱਕੇ ਆ। ਇੱਧਰ ਆ ਸਾਰਾ ਸਰੋਵਰ, ਉੱਤੇ ਚੱਲਦੇ ਆ। ਬਹਿ ਜਾਈਏ ਦਸ ਮਿੰਟਾਂ ਲਈ, ਸਾਹਮਣੇ ਦੇ ਆ ਜਾਓ।
ਕਿਉ ਧਾਰ। ਕਿਤ ਦਿਨਾਂ ਕਾ ਜੀਵਿਆ ਕਿਤ ਆਏ ਸੰਸਾਰ। ਗੁਰਮਤਿ ਪਾਵਨ ਭਵੈ ਤਾਂ ਹਰ ਰਸ ਲਗੇ ਪਿਆਰ।
ਲਓ ਵੀ ਇੱਕ ਵਾਰੀ ਤਿਆਰ ਸ਼ਿਆਰ ਹੋ ਕੇ ਚੱਲੇ ਫੇਰ ਆਪਾਂ ਸ਼ੇਖ ਫਤਿਹ ਖੀਰ ਚੜਾਉਣ। ਆਜੋ ਤੁਹਾਨੂੰ ਵੀ ਲੈ ਚੱਲਦੇ ਆ, ਵਿਖਾਉਣੇ ਆ ਨਾਲ ਨਾਲ ਆਪਣੇ ਕਾਸ਼ੂ ਲਿਆ ਫੜਾ ਓਏ, ਚਲਾ ਦੂੰ ਮੈਂ ਬੈਨਾ ਮਗਰ। ਚੱਲ ਤੋਰ, ਕੇਕੀ ਮਾਰਨੀ ਪੈਣੀ ਆ, ਅੱਗੇ ਕੱਢ ਲਾ। ਵੇ ਪੰਪ ਵਾਲੇ ਭਾਈ ਤੇਲ ਪਾ ਦੇ। ਆਹ ਤੇ ਪਹਿਲੋਂ ਕਿਹਾ ਪਰਨੇ ਮਾਰ ਲਗੇ, ਬਾਕੀ ਗੱਲਾਂ ਫੇਰ ਕਰਾਂਗੇ। ਹੈ ਹੀ ਕੋਈ ਨਹੀਂ ਮੈਨੂੰ ਲੱਗਦਾ। ਉਹ ਉਧਰ ਪਾਉਂਦਾ ਆ ਲਗੇ, ਫੇਰ ਕਰਦੇ ਆ। ਇੱਥੋਂ ਦਾ ਤੇਲ ਕਿਤੇ ਨਹੀਂ ਮਿਲਿਆ, ਅਗਲੇ ਪੰਪ ਤੋਂ ਵੇਹਣੇ ਆ ਜਾ ਕੇ ਕੀ ਬਣਦਾ। ਮੂੰਹ ਕਿੱਡਾ ਗੁੱਡਿਆਂ ਵਾਂਗੂ ਬੰਨ ਵੀ ਲਿਆ ਗਾੜਲੇ ਪਾਸੇ।
ਬਹੁਤ ਧੁੱਪ ਵੱਜ ਰਹੀ।
ਸਕਿਨ ਬਲੈਕ ਹੁੰਦੀ ਹੋਣੀ ਆ। ਅੱਗੇ ਬੜੇ ਮਾਮਾ ਆਪਾਂ ਚਿੱਟੇ ਆ, ਕਾਲਾ ਚੰਮ ਦੇ ਅੱਗੇ ਤੇਰਾ ਫਿਰਦਾ। ਚੱਲ ਅੱਗੇ ਜਾ ਕੇ ਵੇਹਣੇ ਤੇਲ ਪਵਾਉਣੇ ਫਿਰ। ਨੁਕਸਾਨ ਵਾਹਵਾ ਹੋਇਆ ਵਾ, ਤਾਂ ਦੀ ਕੱਢ ਗੱਡੀ ਦੇ ਮਗਰ ਦੀ ਗਾੜੀ ਥੱਲੇ ਨਾ ਕੋਈ ਨਿਕਲ ਆਵੇ, ਹੌਲੀ ਦੇਣੀ ਤਾਂ ਦੀ ਕੱਢ। ਆਹ ਸਾਰਾ ਕੁਝ ਟੁੱਟਾ ਟਟਾਇਆ ਪਿਆ ਤੇ ਇਹ ਕੀ ਗੱਲ ਹੋਈ? ਮੇਰੇ ਸਾਹ ਟਾਇਰ ਲੱਥ ਗਿਆ ਨਾਲ।
ਟਰੈਕਟਰ ਤੇ ਲਾ ਲਿਆ ਅੱਗਿਓਂ। ਇੱਥੇ ਐਚ ਪੀ ਦੇ ਖਿਲਾਰ ਹੁਣ। ਇਹਨਾਂ ਤੋਂ ਹੈਗਾ ਕਿ ਇਹਨਾਂ ਤੋਂ ਵੀ ਮੁੱਕਾ ਵਾ? ਨਹੀਂ, ਇਹਨਾਂ ਤੋਂ ਬੰਦੇ ਵਾ ਵਾ ਹੋਣਾ ਇਹਨਾਂ ਨੂੰ। ਆ ਗਏ, ਆ ਗਏ, ਕਹਿੰਦੇ ਆ ਗਿਆ। ਉਹ ਲਾਗੇ ਲੈ ਜਾ ਮੋਟਰਸਾਈਕਲ, ਲਾਗੇ ਚੱਲ ਜਾ, ਰੇਸ ਕਾਟਰ ਲਾਗੇ ਚੱਲ ਜਾ, ਲਾਗੇ ਟਪਾ ਦੇ, ਟਪਾ ਦੇ, ਟਪਾ ਦੇ, ਟਪਾ ਦੇ, ਟਪਾ ਦੇ। ਗੇਟ ਤੋਂ ਅਗਲੇ ਪਾਸੇ ਜਾਣ ਦੇ, ਗੇਟ ਤੋਂ ਅਗਲੇ ਪਾਸੇ। ਇੱਥੇ ਕੁ ਵੇਖ ਜਗ੍ਹਾ ਕਿਸੇ ਪਾਸੇ। ਇੱਧਰ ਲਾ ਲਾ, ਇੱਥੇ ਲਾ, ਇੱਧਰ ਲਾ ਲਾ, ਇੱਧਰ ਲਾ ਲਾ, ਇੱਧਰ ਇੱਧਰ ਲਾ ਲਾ, ਇੱਧਰ ਲਾ ਲਾ, ਇੱਧਰ ਜਾਣ ਦੇ। ਉਹ ਸਿੱਧਾ ਸਿੱਧਾ ਜਾਂਦੇ, ਸਿੱਧਾ ਜਾਂਦੇ, ਸਿੱਧਾ ਜਾਂਦੇ, ਸਿੱਧਾ ਹੀ, ਸਿੱਧਾ ਹੀ, ਸਿੱਧਾ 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 ਇੱਥੋਂ ਜਾਂਦੇ।
ਉਹ ਸਾਲੇ ਨੂੰ ਵੀਰੇ ਕੋ
ਪਹਿਲਾਂ ਤਾਂ ਇੱਥੋਂ ਲੰਘਿਆ ਨਹੀਂ ਜਾਂਦਾ ਹੁੰਦਾ ਇੰਨੇ ਜਾਣੇ, ਹੁਣ ਤਾਂ ਸੰਗਤ ਹੀ ਬਹੁਤ ਘੱਟ ਆ ਤੇ। ਪਹਿਲਾਂ ਬੜੀ ਹੁੰਦੀ ਸੀ। ਤੁਰਿਆ। ਉਹ ਨਹੀਂ ਮਾਤਾ, ਉਹ ਬਸ ਕਰੋ। ਪਹਿਲਾਂ ਇੱਥੋਂ ਲੰਘਣਾ ਵੀ ਔਖਾ ਹੋ ਜਾਂਦਾ ਹੁੰਦਾ। ਨਹੀਂ ਬਸ ਜੀ, ਮਿਹਰਬਾਨੀ।
ਵੀਰ ਜੀ ਗਾਨੀਆਂ ਰੱਸੇ।
ਚੜ੍ਹਦੀ ਕਲਾ ਜੀ।
ਸਾਢੇ ਬਾਰਾਂ। ਮਹਾਰਾਜ ਤੰਦਰੁਸਤੀਆਂ ਦੇ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਲਓ ਵੀ ਪਹੁੰਚ ਚੁੱਕੇ ਆ। ਆ ਜਾ, ਪਹਿਲਾਂ ਮੱਥਾ ਟੇਕੀਏ। ਪਾਣੀ ਹੋਇਆ ਠੰਡਾ ਹੈ। ਫੜਾ ਦੇ।
ਸਾਨਾ ਡੰਗਰਾਂ ਦੇ ਚਾਰੇ ਵਾਸਤੇ ਕਿੰਨੇ ਰੱਸੇ ਚੱਬੂ ਲਿਆ ਰੇ ਕਿਹੜਾ ਮੇਰਾ ਪਾਣੀ ਦਵਾਈ ਜੋ।
ਆ ਫੜ ਤੂੰ ਫੋਨ, ਇੱਥੇ ਖਲੋ ਜਾ, ਮੈਂ ਉਹ ਲੈ ਫੋਨ ਫੜ। ਉਹ ਉੱਥੇ ਪਾ ਦੇ।
ਦੋ ਚਮਚੇ ਲਾਏ।
ਠੀਕ ਆ, ਆ ਜਾ ਖਾਣੇ ਦੇ।
ਹੂੰ।
ਹਾਂ, ਆ ਜਾ। ਚੰਗਾ ਭਾਈ ਵੇ, ਰਹਿਣ ਦੇ।
ਚਲੋ।
ਆ ਜਾ ਲੰਗਰ ਹਾਲ ਚੋਂ
ਚਾਹ ਪੀਨੇ ਆ ਪਹਿਲੇ, ਪਹਿਲਾਂ ਪਾਣੀ ਪੀਨੇ ਆ।
ਪਾਣੀ ਪੀਣੇ ਪਹਿਲੋਂ।
ਤੇ ਕਰ ਦਈਏ।
ਲੰਗਰ ਹਾਲ ਚ ਆ ਗਏ। ਆਹ ਨਵਾਂ ਬੰਦ ਆ ਮੇਰੇ ਹਿਸਾਬ ਨਾਲ।
ਹੂੰ ਹਲਾ।
ਘਰ ਬੰਦ ਨੇ।
ਬਾਹਲੀ ਤਪਦੀ ਹੈ ਨਾ।
ਹੋਰ ਲਓ ਵੀ ਖੀਰ ਚੜਾਤੀ ਬਾਬੇ ਦੇ, ਹੁਣ ਆਪਾਂ ਚੱਲੇ ਆ ਘਰ ਨੂੰ। ਲਓ ਵੀ ਪਾਈਏ ਰਵਾਨਗੀ ਇੱਥੋਂ। ਗਾਨੀਆਂ ਵੀ ਆਪਾਂ ਲੈ ਲਈਆਂ, ਘਰ ਜਾ ਕੇ ਤੁਹਾਨੂੰ ਵਿਖਾਉਣੇ ਆ। ਤੇ ਇੱਥੋਂ ਲਈਏ ਹੁਣ ਛੁੱਟੀਆਂ ਤੇ ਚੱਲ ਗਏ ਘਰ ਨੂੰ। ਚੱਲ ਵੀ ਅੱਟਾ ਘਰ ਨੂੰ। ਗਰਮੀ ਦੇ ਨਾਲ ਬੁਰੇ ਹਾਲ ਆ।
ਗਰਮੀ ਬਹੁਤ ਹੋ ਰਹੀ ਹੈ।
ਗਰਮੀ ਬੜੀ, ਕਰਨਾ ਕਰਾਉਣਾ ਕੀ ਆ, ਗਰਮੀ ਨੇ ਖਾ ਲਿਆ। ਲਓ ਵੀ ਮਿੱਤਰੋ, ਬਾਬੇ ਤੋਂ ਆਪਾਂ ਹੋ ਆਏ ਹਾਂ ਤੇ ਆ ਕੇ ਆਪਾਂ ਕੰਟੀਨਿਊ ਅੱਗੇ ਨਹੀਂ ਕੀਤਾ ਤੇ ਆ ਕੇ ਭਾਈ ਨੀਂਦ ਆ ਗਈ ਤੇ ਸੌਂ ਗਏ। ਸਾਰਾ ਦਿਨ ਤੁਰੇ ਫਿਰਦੇ ਰਹੇ ਤੇ ਪੱਠਿਆਂ ਨੂੰ ਵੀ ਸਗੋਂ ਲੇਟ ਹੋ ਗਏ ਤੇ ਹੁਣ ਸਗੋਂ ਆ ਕੇ ਆਪਾਂ ਪੱਠੇ ਪਾਏ ਆ। ਤੇ ਉੱਥੋਂ ਲੈ ਕੇ ਆਏ ਆਪਾਂ ਇੱਕ ਰੱਸਾ ਤੇ ਤਲਿਆਰਾ ਤੇ ਗਾਨੇ। ਚਲੋ ਇਹ ਆਪਾਂ ਇਹਨਾਂ ਦੇ ਪਾਉਣੇ ਆ। ਤੇ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ। ਸਾਰਾ ਤੁਹਾਨੂੰ ਆਪਾਂ ਵਿਖਾਇਆ ਜਿੱਥੇ ਜਿੱਥੇ ਗਏ, ਜੋ ਜੋ ਕੀਤਾ ਹਨਾ। ਆਪਾਂ ਗਏ ਹਾਂ ਸ਼ੇਖ ਫਤਿਹ, ਆਪਣੇ ਬਹੁਤ ਪੁਰਾਣੇ ਜਾਂਦੇ ਆ ਤੇ ਆਪਾਂ ਵੀ ਆਖਿਆ ਵੀ ਚਲੋ ਆਪਾਂ ਵੀ ਇੱਕ ਵਾਰੀ ਨਾ ਖੀਰ ਚੜਾ ਆਈਏ। ਵਾਹ ਵਾਹ, ਤੁਹਾਨੂੰ ਪਤਾ ਕਿ ਹੁਣ ਆ ਗਿਆ ਆਪਾਂ ਕੰਮ ਸਟਾਰਟ ਕੀਤਾ ਵਾ ਤਿੰਨੀ ਚੌਂ ਸਾਲੀ ਵਿੱਚੋਂ ਸਾਰਾ ਕੁਝ ਬੰਦ ਕਰਨਾ ਪੈ ਗਿਆ ਤੇ ਉਹ ਤੋਂ ਬਾਅਦ ਆਪਾਂ ਹੁਣ ਆ ਕੇ ਸਟਾਰਟਿੰਗ ਕੀਤੀ ਆ। ਤੇ ਗਰਮੀ ਤੁਸੀਂ ਵੇਖ ਸਕਦੇ ਕਿੱਦਾਂ ਆਉਂਦਿਆ ਮੁੜਕਾ। ਪੱਖਾ ਲੱਗਾ, ਪੱਖਾ ਆਪਾਂ ਚਾਲੂ ਕਰਦੇ ਆ, ਕਰਾਂਗੇ ਥੋੜੀ ਦੇਰ ਤੱਕ, ਕਿਉਂਕਿ ਆਪਣੀ ਆ ਵੀਡੀਓ ਰਹਿ ਗਈ ਤੇ ਤਾਂ ਕਰਕੇ ਆਪਾਂ ਪੱਖਾ ਨਹੀਂ ਚਾਲੂ ਕੀਤਾ। ਉਮੀਦ ਕਰਦੇ ਹਾਂ ਸਭ ਨੂੰ ਵਲੌਗ ਵਧੀਆ ਲੱਗਾ ਹੋਊਗਾ। ਜੇ ਚੰਗਾ ਲੱਗਾ ਤੇ ਕਮੈਂਟ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਤੇ ਮਿਲਦੇ ਆ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ। ਰੱਬ ਰਾਖਾ।